ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। Karamveer boutique ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਮੈਂ ਤੁਹਾਨੂੰ ਦੱਸੂੰਗੀ ਵੀ ਆਪਾਂ ਸੂਟ ਦੇ ਘੇਰੇ ਨੂੰ ਕਿਸ ਤਰ੍ਹਾਂ ਫੋਲਡ ਕਰ ਸਕਦੇ ਹਾਂ ਫਿਨਿਸ਼ਿੰਗ ਦੇ ਨਾਲ। ਉਹਦੇ ਲਈ ਆਪਾਂ ਪਹਿਲਾਂ ਸਾਰੇ ਜਿੱਥੇ ਆਪਾਂ ਜਿੰਨਾ ਜਿੰਨਾ ਆਪਾਂ ਸੂਟ ਦਾ ਘੇਰਾ ਫੋਲਡ ਕਰਨਾ, ਉਹਦੇ ਤੇ ਮਾਰਕਿੰਗ ਕਰ ਲੈਣੀ ਆ। ਇਸ ਤਰ੍ਹਾਂ ਆਪਾਂ ਸਾਰੇ ਸੂਟ ਤੇ ਮਾਰਕਿੰਗ ਕਰ ਲੈਣੀ ਆ। ਮਾਰਕਿੰਗ ਕਰਨ ਤੋਂ ਬਾਅਦ ਆਪਾਂ ਜਿੰਨਾ ਜਿੰਨਾ ਘੇਰਾ ਫੋਲਡ ਕਰਨਾ, ਉਹਨੂੰ ਇਸ ਤਰ੍ਹਾਂ ਇਹਦੇ ਤੇ ਪਾਈਪਿੰਗ ਲੱਗੀ ਹੋਈ ਹੈ ਜੀ। ਇਹ ਮੈਂ ਤੁਹਾਨੂੰ ਦੱਸਦੀ ਹਾਂ ਵੀ ਪਾਈਪਿੰਗ ਲੱਗੇ ਹੋਏ ਸੂਟ ਦੇ ਘੇਰੇ ਨੂੰ ਕਿਸ ਤਰ੍ਹਾਂ ਫੋਲਡ ਕਰਨਾ ਹੈਗਾ। ਇਹਨੂੰ ਆਪਾਂ ਜਿੱਥੇ ਆਪਣੀ ਮਾਰਕਿੰਗ ਕੀਤੀ ਹੈ ਉੱਥੋਂ ਇਸ ਤਰ੍ਹਾਂ ਤੇ ਇੱਥੋਂ ਆਪਾਂ ਅੱਧੇ ਇੰਚ ਫੋਲਡ ਕਰ ਲੈਣਾ। ਇੱਥੋਂ ਆਪਾਂ ਇਹਦੇ ਨਾਲ ਨਾਲ ਪਾਈਪਿੰਗ ਦੇ ਨਾਲ ਨਾਲ ਸਿਲਾਈ ਲਾਵਾਂਗੇ ਜੀ ਇੱਕ। ਇਹਦੇ ਨਾਲ ਬਹੁਤ ਫਿਨਿਸ਼ਿੰਗ ਆਉਂਦੀ ਹੈ ਜੀ। ਜੇ ਆਪਾਂ ਉਸੇ ਤਰ੍ਹਾਂ ਹੀ ਕਰ ਦਿੰਦੇ ਹਾਂ, ਤਰਪਾਈ ਕਰ ਦਿੰਦੇ ਹਾਂ ਸਿਰਫ, ਤੇ ਉਹ ਹੋਰ ਹੀ ਲੱਗਦਾ ਜੀ, ਦੇਖਣ 'ਚ ਵਧੀਆ ਨਹੀਂ ਲੱਗਦਾ। ਇਸ ਤਰ੍ਹਾਂ ਘੇਰਾ ਫੋਲਡ ਕੀਤਾ ਹੋਵੇ ਤਾਂ ਬਹੁਤ ਫਿਨਿਸ਼ਿੰਗ ਆਉਂਦੀ ਹੈ ਜੀ। ਇੱਕ ਪਾਸਾ ਆਪਣਾ ਫੋਲਡ ਹੋ ਗਿਆ ਜੀ। ਆਹ ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਆਪਣਾ ਘੇਰਾ ਫੋਲਡ ਹੋਇਆ ਜੀ, ਨਾ ਕੋਈ ਸੀਨ ਬਾਹਰ ਦਿਖਦੀ ਹੈ ਜੀ। ਅੰਡਰਗਰਾਊਂਡ ਆਪਣੀ ਸਿਲਾਈ ਲੱਗੀ ਹੈ ਘੇਰੇ ਤੇ। ਆਪਾਂ ਅੰਡਰਗਰਾਊਂਡ ਸਿਲਾਈ ਕਿਸ ਤਰ੍ਹਾਂ ਲਾ ਸਕਦੇ ਹਾਂ, ਇਸੇ ਤਰ੍ਹਾਂ ਹੀ ਆਪਾਂ ਦੂਸਰੇ ਪਾਸੇ ਲਾਵਾਂਗੇ ਜੀ। ਇਹਦੇ ਲਈ ਵੀ ਆਪਾਂ ਇਸ ਨੂੰ ਜਿੱਥੇ ਆਪਾਂ ਮਾਰਕਿੰਗ ਕੀਤੀ ਹੈ ਉੱਥੋਂ ਅੰਦਰ ਨੂੰ ਤੇ ਇੱਥੋਂ ਅੱਧੇ ਇੰਚ ਤੇ ਇੱਥੇ ਆਪਾਂ ਨਾਲ ਨਾਲ ਸਿਲਾਈ ਲਾਵਾਂਗੇ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਸ਼ੇਅਰ ਕਰਨਾ ਨਾ ਭੁੱਲਣਾ ਜੀ। ਇਸ ਤਰ੍ਹਾਂ ਆਪਾਂ ਇੱਧਰਲੇ ਪਾਸੇ ਵੀ ਸਿਲਾਈ ਲਾ ਲਾਂਗੇ। ਹੁਣ ਤੁਹਾਨੂੰ ਦਿਖਾਉਣੇ ਆ ਜੀ ਵੀ ਕਿੰਨੀ ਫਿਨਿਸ਼ਿੰਗ ਆਉਂਦੀ ਹੈ ਇਸ ਤਰ੍ਹਾਂ ਸਿਲਾਈ ਲਾਉਣ ਦੀ। ਆਹ ਦੇਖੋ ਜੀ, ਇੱਧਰਲੇ ਪਾਸੋਂ ਵੀ ਤੇ ਇੱਧਰਲੇ ਪਾਸੋਂ ਵੀ ਕਿਸ ਤਰ੍ਹਾਂ ਘੇਰਾ ਫੋਲਡ ਹੋਇਆ। ਫਿਨਿਸ਼ਿੰਗ ਦੇ ਨਾਲ ਆਪਣਾ ਘੇਰਾ ਫੋਲਡ ਹੋ ਗਿਆ ਜੀ, ਕੋਈ ਸਿਲਾਈ ਨਹੀਂ ਬਾਹਰ ਆਉਂਦੀ ਦਿਖਦੀ ਇਸ ਦੇ ਨਾਲ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਦਿਓ ਜੀ ਅੱਗੇ। Thank you ਜੀ।